ਇੰਡੀਅਨ ਨੈਸ਼ਨਲ ਕਾਂਗਰਸ
ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਆਪ ਸਰਕਾਰ ਮੁਰਦਾਬਾਦ, ਆਪ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਅੱਜ ਸਾਰੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸ਼ਰਾਬੀ ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਪ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆਪਾਂ ਸਾਰੇ ਜਾਣਦੇ ਹੈਗੇ ਆ ਕਿ ਪੰਜਾਬ ਵਿੱਚ ਪਿਛਲੇ ਲਗਭਗ ਸਵਾ ਤਿੰਨ ਸਾਲਾਂ ਤੋਂ ਆਪ ਸਰਕਾਰ ਬਣੀ ਹੋਈ ਹੈ ਔਰ ਜਿਹਦੇ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੈਗੇ। ਔਰ ਅੱਜ ਸਾਰੇ ਪੰਜਾਬ ਵਿੱਚ ਬੱਚੇ ਬੱਚੇ ਦੇ ਜ਼ੁਬਾਨ ਤੇ ਹੈਗਾ ਕਿ ਜਦੋਂ ਤੋਂ ਇਹ ਸਰਕਾਰ ਬਣੀ ਹੈ, ਇਹਨਾਂ ਨੇ ਪੰਜਾਬ ਦਾ ਭੱਠਾ ਬਿਠਾ ਦਿੱਤਾ, ਕਿਉਂਕਿ ਇਹਨਾਂ ਦੀ ਸੋਚ ਹੀ ਉਨੀ ਕੁ ਹੈਗੀ ਹੈ। ਔਰ ਅੱਜ ਦੇਖੀਏ ਤਾਂ ਇਹ ਜਦੋਂ ਭਗਵੰਤ ਮਾਨ ਜਿਹੜੇ ਆਪਣੇ ਸੀਐਮ ਸਾਹਿਬ ਹੈਗੇ ਨੇ, ਅਗਰ ਆਪਾਂ ਦੇਖੀਏ ਤਾਂ ਨਸ਼ੇ ਦੀ ਲੋਰ ਵਿੱਚ ਜਾਂ ਵੈਸੇ ਕਦੇ ਦੇਖਦੇ ਹਾਂ ਤਾਂ ਉਹ ਇਹ ਨਹੀਂ ਦੇਖਦੇ ਵੀ ਕਿਹੜੇ ਬੰਦੇ ਪ੍ਰਤੀ ਕੀ ਗੱਲ ਕਰਦੇ ਹੈਗੇ ਨੇ। ਬੇਸ਼ੱਕ ਦੀ ਉਹ ਵਿਧਾਨ ਸਭਾ ਸੈਸ਼ਨ ਦੇ ਵਿੱਚ ਹੋਵੇ, ਬੇਸ਼ੱਕ ਦੀ ਕਿਤੇ ਵੀ ਹੋਵੇ, ਮੇਰੇ ਖਿਆਲ ਕਦੇ ਵੀ ਉਹਨਾਂ ਨੇ ਕੰਮ ਦੀ ਗੱਲ ਨਹੀਂ ਦਿੱਤੀ, ਕਿਉਂਕਿ ਉਹਨਾਂ ਦਾ ਐਜੂਕੇਸ਼ਨ ਲੈਵਲ ਓਨਾ ਕੁ ਹੈਗਾ। ਇਸ ਕਰਕੇ ਇਹ ਹਰ ਇੱਕ ਨੂੰ ਜਿਹੜਾ ਹੈਗਾ ਤੁੱਛ ਕਰਕੇ ਸਮਝਦੇ ਹੈਗੇ ਨੇ। ਔਰ ਥੋੜ੍ਹੇ ਦਿਨ ਪਹਿਲਾਂ ਇਹਨਾਂ ਨੇ ਕਾਂਗਰਸ ਪਾਰਟੀ ਬਾਰੇ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਰਾਹੁਲ ਗਾਂਧੀ ਜੀ ਬਾਰੇ ਇਹਨਾਂ ਟਿੱਪਣੀ ਕੀਤੀ, ਉਹਨਾਂ ਦਾ ਜਿਹੜਾ ਹੈਗਾ ਲੀਡਰਸ਼ਿਪ ਕੁਆਲਿਟੀਜ਼ ਨਹੀਂ ਹੈਗੀਆਂ। ਤੇ ਪੁੱਛਣ ਵਾਲੀ ਗੱਲ ਤਾਂ ਇਹ ਹੈਗੀ ਵੀ ਇਹਨਾਂ 'ਚ ਲੀਡਰਸ਼ਿਪ ਕੁਆਲਿਟੀ ਹੈਗੀ ਹੈ? ਸਾਰੇ ਪੰਜਾਬ ਦਾ ਭੱਠਾ ਬਿਠਾ ਦਿੱਤਾ ਹੈਗਾ। ਜਦ ਇੰਨਾ ਮੈਜੋਰਟੀ ਹੁੰਦੇ ਹੋਏ ਅੱਜ ਸਾਰੇ, ਬੇਸ਼ੱਕ ਦੀ ਉਹ ਸ਼ਹਿਰੀ ਖੇਤਰ ਹੈ, ਬੇਸ਼ੱਕ ਦੀ ਉਹ ਪੇਂਡੂ ਖੇਤਰ ਹੈ, ਹਰ ਬੰਦਾ ਇਹੀ ਕਹਿੰਦਾ ਹੈਗਾ ਕਿ ਜਦ ਦੀ ਇਹ ਸਰਕਾਰ ਹੀ ਹੈਗੀ ਆ, ਇਹਨੇ ਕਦੇ ਕਿਸੇ ਦਾ ਭਲਾ ਨਹੀਂ ਕੀਤਾ। ਸਾਰੇ ਜਿਹੜਾ ਖਰਚਾ ਜਿਹੜਾ ਹੈਗਾ ਸਰਕਾਰ ਦਾ, ਉਹ ਜਿਹੜਾ ਬਜਟ ਹੈਗਾ, ਉਹ ਆਪਦੀ ਐਡਵਰਟਾਈਜ਼ਮੈਂਟ ਤੇ ਲਾਈ ਜਾਂਦੀ ਹੈ। ਬੇਸ਼ੱਕ ਦੀ ਕਿਤੇ ਵੀ ਇਲੈਕਸ਼ਨ ਹੋਵੇ, ਬੇਸ਼ੱਕ ਦਿੱਲੀ 'ਚ ਹੋਵੇ, ਗੁਜਰਾਤ 'ਚ ਹੋਵੇ, ਮੱਧ ਪ੍ਰਦੇਸ਼ ਹੋਵੇ, ਬੇਸ਼ੱਕ ਦੇ ਅਸਾਮ 'ਚ ਹੋਵੇ, ਕੇਰਲ 'ਚ ਹੋਵੇ, ਜਿੱਥੇ ਮਰਜ਼ੀ ਹੋਵੇ, ਇਹ ਜਿਹੜੇ ਹੈਗੇ ਪੰਜਾਬ ਦਾ ਪੈਸਾ ਲਿਜਾ ਕੇ ਉੱਧਰ ਜਿਹੜਾ ਹੈਗਾ ਬਰਬਾਦ ਕਰਦੇ। ਔਰ ਅੱਜ ਪੰਜਾਬ ਦੇ ਵਾਸੀ ਜਿਹੜਾ ਹੈਗਾ ਪੈਸੇ ਪੈਸੇ ਨੂੰ ਮੁਹਤਾਜ ਹੈਗੇ, ਕਿਉਂਕਿ ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ ਅੱਜ ਤੱਕ ਇਹਨਾਂ ਵੱਲੋਂ ਇੱਕ ਵੀ ਪੈਸਾ ਨਹੀਂ ਦਿੱਤਾ ਗਿਆ। ਇਸ ਕਰਕੇ ਇਹਨਾਂ ਨੂੰ ਇਹ ਦੇਖਣਾ ਚਾਹੀਦਾ ਕਿ ਇਹਨਾਂ ਦੀ ਕੀ ਮੈਨੇਜਮੈਂਟ ਹੈ, ਇਹਨਾਂ ਦੀ ਲੀਡਰਸ਼ਿਪ ਕੁਆਲਿਟੀਜ਼ ਹੈਗੀ ਆ। ਅੱਜ ਪੰਜਾਬ ਦੇ ਵਿੱਚ ਲਗਭਗ ਮੇਰਾ ਲਾਈਏ ਤਾਂ ਚਾਰ ਜਾਂ ਪੰਜ ਸੀਨੀਅਰ ਆਈਏਐਸ ਅਫਸਰ ਹੈਗੇ ਨੇ, ਜਿਹੜੇ ਕਿ ਅਜੇ ਸ਼ਰਮਾ ਹੈਗੇ ਨੇ, ਸਰਦਾਰ ਗੁਰਕੀਰਤਪਾਲ ਸਿੰਘ ਜੀ ਹੈਗੇ ਨੇ, ਆਪਣੇ ਜਾਦਵ ਸਾਹਿਬ ਹੈਗੇ ਨੇ, ਗੋਇਲ ਹੈਗੇ ਨੇ, ਜਿਹੜੇ ਕਿ ਬਹੁਤ ਹੀ ਰਿਸਪੈਕਟਡ ਰਹੇ ਨੇ ਔਰ ਜਿਨ੍ਹਾਂ ਦਾ ਕਿ ਵਾਸਟ ਐਕਸਪੀਰੀਅੰਸ ਹੈਗਾ ਔਰ ਜਿਨ੍ਹਾਂ ਨੇ ਕਿ ਪੱਚੀ ਪੱਚੀ ਤੀਹ ਤੀਹ ਸਾਲ ਦੀ ਸਰਵਿਸ ਹੋ ਗਈ ਅੱਜ। ਤੇ ਪੰਜਾਬ ਕਿਉਂਕਿ ਇਹਨਾਂ ਵੱਲੋਂ ਗਲਤ ਕੰਮ ਕਰਨ ਵਾਸਤੇ ਅਫਸਰਾਂ ਤੇ ਪ੍ਰੈਸ਼ਰ ਪਾਇਆ ਜਾਂਦਾ ਔਰ ਜਿਹਦੇ ਕਰਕੇ ਕਿ ਜਿਹੜੇ ਅਫਸਰ ਹੈਗੇ ਨੇ ਉਹ ਅੱਜ ਬਿਨਾਂ ਕਿਸੇ ਕਿਸੇ ਵੀ ਯਾਨੀ ਕਿ ਅਹੁਦੇ ਤੋਂ ਬਿਨਾਂ ਜਿਹੜੇ ਹੈਗੇ ਉਹ ਘਰਾਂ 'ਚ ਬੈਠੇ ਹੈਗੇ ਨੇ, ਕਿਉਂਕਿ ਇਹ ਪੰਜਾਬ ਸਰਕਾਰ ਦੀ ਨਲਾਇਕੀ ਹੈਗੀ ਔਰ ਖਾਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਨਲਾਇਕੀ ਹੈਗੀ ਹੈ। ਉਹਨਾਂ ਵੱਲੋਂ ਜਿਹੜੇ ਇੰਨੇ ਸੀਨੀਅਰ ਅਫਸਰ ਹੈਗੇ, ਉਹਨਾਂ ਨੂੰ ਘਰੇ ਬਿਠਾਇਆ, ਉਹਨਾਂ ਦੇ ਤਜਰਬੇ ਦਾ ਫਾਇਦਾ ਨਹੀਂ ਲੈ ਰਹੇ ਔਰ ਸੀਨੀਅਰ ਅਫਸਰਾਂ ਦਾ ਤਜਰਬਾ ਨਾ ਲੈਣ ਕਰਕੇ ਜਿਹੜਾ ਹੈਗਾ ਅੱਜ ਪੰਜਾਬ ਦੇ ਹਾਲਾਤ ਹੈ। ਆਪਾਂ ਦੇਖੀਏ ਤਾਂ, ਵੈਸੇ ਵੀ ਦੇਖੀਏ ਤਾਂ ਮੇਰੇ ਖਿਆਲ ਜਦੋਂ ਜੀ ਆਉਂਦਾ ਜਿਹੜੇ ਮਰਜ਼ੀ ਅਫਸਰ ਨੂੰ ਟ੍ਰਾਂਸਫਰ ਕਰ ਸਕਦੇ, ਜਦੋਂ ਦੇਖੀਏ ਤਾਂ ਜਿਹੜੇ ਮਰਜ਼ੀ ਅਫਸਰ ਨੂੰ ਸਸਪੈਂਡ ਕਰ ਸਕਦੇ ਨੇ। ਗਲਤੀ ਆਪ ਦੀ ਹੁੰਦੀ ਹੈ, ਕਿਉਂਕਿ ਆਪ ਹੀ ਜਿਹੜਾ ਸਹੀ ਇਹ ਪੜ੍ਹੇ ਲਿਖੇ ਨਾ ਹੁੰਦੇ, ਐਕਸਪੀਰੀਅੰਸ ਘੱਟ ਹੋਣ ਕਰਕੇ ਜਿਹੜਾ ਇਹ ਇਸ ਤਰ੍ਹਾਂ ਦੇ ਸਟੈਪ ਚੱਕਦੇ ਨੇ। ਇਸ ਕਰਕੇ ਅੱਜ ਸਾਰੇ ਹੀ ਦੇਸ਼ ਭਰ ਵਿੱਚ ਜਿਹੜੇ ਹੈਗੇ ਆ, ਉਹ ਇਹਨਾਂ ਦੇ ਪੁਤਲੇ ਸਾੜੇ ਜਾ ਰਹੇ ਨੇ। ਪੰਜਾਬ ਵਿੱਚ ਵੀ ਸਾਰੇ ਉਸੇ ਕੜੀ ਵਿੱਚ ਜਿਹੜਾ ਅੱਜ ਫਗਵਾੜੇ ਵਿੱਚ ਵੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੀ ਨਾਲਾਇਕੀ ਔਰ ਉਹਨਾਂ ਵੱਲੋਂ ਦੇਸ਼ ਜਿਹੜਾ ਸਾਡੇ ਪੰਜਾਬ ਪ੍ਰਾਂਤ ਨੂੰ ਜਿਹੜਾ ਹੈਗਾ ਮਾੜੇ ਰਸਤੇ ਤੇ ਲੈ ਜਾ ਕੇ ਜਿਹੜਾ ਹੈਗਾ ਇੱਕ ਉਸ ਹਨੇਰੇ ਵਿੱਚ ਸੁੱਟ ਦਿੱਤਾ ਹੈਗਾ ਜਿੱਥੇ ਕਿ ਪੰਜਾਬ ਵਾਸਤੇ ਕੋਈ ਕਰ ਰਹੇ ਨੇ। ਉਹਨਾਂ ਦੇ ਖਿਲਾਫ ਅੱਜ ਪੰਜਾਬ ਦੇ ਵਿੱਚ ਸਾਰੇ ਪੁਤਲੇ ਸਾੜੇ ਗਏ ਨੇ। ਅੱਜ ਫਗਵਾੜੇ ਵਿੱਚ ਵੀ ਜਿਹੜੀ ਕਾਂਗਰਸ ਪਾਰਟੀ ਵੱਲੋਂ ਉਹਨਾਂ ਦੀ ਨਿਖੇਧੀ ਕਰਦੇ ਹੋਏ ਅੱਜ ਪੁਤਲਾ ਸਾੜਿਆ ਗਿਆ। ਔਰ ਮੈਂ ਉਮੀਦ ਕਰਦਾ ਕਿ ਹੋ ਸਕਦਾ ਪਿਛਲੇ ਤਿੰਨ ਸਾਲ ਤਾਂ ਇਹਨਾਂ ਨੇ ਲੰਘਾ ਦਿੱਤੇ ਨੇ, ਹੁਣ ਆਉਣ ਆਉਣ ਵਾਲੇ ਸਮੇਂ ਵਿੱਚ ਇਹ ਜ਼ਰੂਰ ਕੋਈ ਨਾ ਕੋਈ ਇਸ ਤਰ੍ਹਾਂ ਦਾ ਕੰਮ ਕਰਨ ਤਾਂ ਜੋ ਪੰਜਾਬ ਵਿੱਚ ਇਹਦਾ ਨਾਮ ਹੋ ਜਾਏ। ਨਹੀਂ ਤਾਂ ਸਾਰੇ ਜਾਣਦੇ ਹੈਗੇ ਕਿ ਦੋ ਸਾਲਾਂ ਬਾਅਦ ਇਹਨਾਂ ਨੂੰ ਜਿਹੜਾ ਹੈਗਾ ਲੋਕਾਂ ਨੇ ਚੱਲਦਾ ਕਰ ਦੇਣਾ। ਅੱਜ ਜੇ ਇਲੈਕਸ਼ਨ ਹੋ ਜਾਵੇ ਤਾਂ ਮੇਰੇ ਖਿਆਲ ਕੋਈ ਸੀਟ ਨਹੀਂ ਜਿੱਤ ਸਕਦੇ। ਆਪਾਂ ਜਾਣਦੇ ਕਿ ਪਿੱਛੇ ਜੇ ਕਾਰਪੋਰੇਸ਼ਨ ਇਲੈਕਸ਼ਨ ਹੋਈ, ਉਹ ਜੋ ਫਗਵਾੜੇ ਵਿੱਚ ਹੋਇਆ, ਬਾਕੀ ਸਾਰੀਆਂ ਸਿਟੀ ਵਿੱਚੋਂ ਸਾਰੇ ਜਾਣਦੇ ਹੀ ਹੈਗੇ ਨੇ। ਅੱਜ ਇੱਥੇ ਕੀ ਧੱਕੇ ਨਾਲ ਇਹਨਾਂ ਨੇ ਆਪਦਾ ਇੱਕ ਜਿਹੜਾ ਕਠਪੁਤਲੀ ਜਿਹੜਾ ਹੈਗਾ ਮੇਅਰ ਬਣਾ ਕੇ ਬਿਠਾਇਆ ਹੈਗਾ, ਜਿਹਨੂੰ ਕਿ ਇਹ ਨਹੀਂ ਪਤਾ ਹੈਗਾ ਕਿ ਕੀ ਕੰਮ ਕਰਨਾ, ਕੀ ਨਹੀਂ ਕਰਨਾ। ਆਹ ਥੋੜ੍ਹੇ ਦਿਨਾਂ ਦੀ ਗੱਲ ਹੈਗੀ ਆ ਬਸ, ਉੱਥੇ ਬਿਨਾਂ ਕੋਈ ਕਾਨੂੰਨ ਦਾਇਰ ਕਰਕੇ ਇਹਨਾਂ ਨੇ ਜਿਹੜਾ ਆ ਨਜਾਇਜ਼ ਕਿਸੇ ਜਗ੍ਹਾ ਤੇ ਗੇਟ ਲਗਾਇਆ ਹੈਗਾ, ਕਬਜ਼ਾ ਕਰਕੇ ਕੋਸ਼ਿਸ਼ ਕਰਦੇ ਤੇ ਉਹਦੇ ਵਿੱਚ ਸਾਡੇ ਵੱਲੋਂ ਪਹਿਲਾਂ ਹੀ ਲਿਖਤੀ ਕੰਪਲੇਂਟ ਕੀਤੀ ਸੀਗੀ। ਤੋਂ ਅੱਜ ਜਿਹੜਾ ਸਾਡਾ ਡੈਪੂਟੇਸ਼ਨ ਜਿਹੜਾ ਹੈਗਾ ਕਮਿਸ਼ਨਰ ਸਾਹਿਬ ਨੂੰ ਮਿਲੂਗਾ ਕਿ ਇਹਦੇ ਵਿੱਚ ਜੋ ਵੀ ਰਿਸਪੌਂਸਿਬਲ ਹੈਗਾ, ਜਿਹਨੇ ਵੀ ਬੇਸਿਕ ਕੀਤੀ ਹੈ ਕਾਰਵਾਈ, ਉਹਨਾਂ ਤੇ ਉੱਥੇ ਜਿੱਥੇ ਕਿ ਟਾਇਲਟਸ ਵਗੈਰਾ ਬਣ ਰਹੇ ਸੀਗੇ ਉਹਦਾ ਸਮਾਨ ਖੁਦ ਕਰ, ਜਿਨ੍ਹਾਂ ਨੇ ਵੀ ਕੀਤੇ ਉਹਨਾਂ ਦੇ ਖਿਲਾਫ ਕਰਤੇ। ਸਰਕਾਰੀ ਜਿਹੜਾ ਹੈਗਾ ਮਾਲ ਹੈਗਾ ਉਹਨੂੰ ਜਿਹੜਾ ਇਹਨਾਂ ਨੇ ਭੰਨਤੋੜ ਕੀਤੀ ਹੈਗੀ ਹੈ, ਤਾਂ ਉਹਦੇ ਵਿੱਚ ਜਿਹੜਾ ਉਹਨਾਂ ਦੇ ਪਰਚੇ ਦਰਜ ਕਰਨ। ਤੋਂ ਮੈਂ ਫਿਰ ਸਾਰੇ ਕਾਂਗਰਸ ਪਾਰਟੀ ਦੇ ਵਰਕਰ ਦਾ ਧੰਨਵਾਦ ਕਰਦਾ ਕਿ ਉਹ ਬਹੁਤ ਸ਼ਾਰਟ ਨੋਟਿਸ ਤੇ ਜਿਹੜਾ ਕਿ ਉਹਨਾਂ ਨੇ ਅੱਜ ਜਿਹੜਾ ਆਪਣੇ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਰਾਹੁਲ ਗਾਂਧੀ ਤੇ ਟਿੱਪਣੀ ਕੀਤੀ, ਉਹਦੇ ਖਿਲਾਫ ਜਿਹੜਾ ਰੋਸ ਮੁਜ਼ਾਹਰਾ ਕੀਤਾ। ਮੈਂ ਇੱਕ ਵਾਰੀ ਫਿਰ ਆਪ ਸਭ ਦਾ ਧੰਨਵਾਦ ਕਰਦਾ। ਜੈ ਹਿੰਦ।